ਆ ਲਓ ਜੀ, ਇੱਕ ਆਰਡਰ ਹੋਰ ਆ ਗਿਆ 9 ਡਾਲਰ ਦਾ। ਲਓ ਜੀ, ਇੱਕ ਹੋਰ ਆ ਗਿਆ।
ਜਿਹੜੇ ਕਹਿੰਦੇ ਆ ਨਾ ਕਿ ਕੈਨੇਡਾ ਦੇ ਵਿੱਚ ਕੰਮ ਨਹੀਂ ਹੈਗਾ, Uber Eats, DoorDash ਕੁਛ ਨਹੀਂ ਹੈਗਾ, ਬਾਈ ਜੀ ਆ ਤੁਹਾਨੂੰ ਮੈਂ ਦਿਖਾਉਣ ਲੱਗਾ। ਆ ਦੇਖੋ ਮੇਰਾ ਭਰਾ, ਇਹ ਤਿੰਨ ਆਰਡਰ ਆ, ਡ੍ਰੌਪ ਆਫ ਜਾਣਾ, ਤੀਸਰਾ ਡ੍ਰੌਪ ਆਫ, ਠੀਕ ਹੈ ਜੀ। ਆ ਤਿੰਨ ਆਰਡਰ ਪਏ ਆ, ਇੱਕ, ਦੋ ਤੇ ਆ ਤੀਸਰਾ, ਠੀਕ ਹੈ ਜੀ। ਆ ਤਿੰਨ ਆਰਡਰ ਆ। ਅੱਜ ਤੁਹਾਨੂੰ ਮੈਂ ਸਾਰੇ ਦਿਨ 'ਚ ਇਹੀ ਦੱਸਣਾ ਆ ਕਿ ਇੱਕ ਦਿਨ ਦੇ ਵਿੱਚ ਤੁਸੀਂ Uber Eats, DoorDash ਜਾਂ Instacart ਜਾਂ ਆਪਣਾ ਉਹਨੂੰ ਕੀ ਬੋਲਦੇ Skipp, ਇੱਥੋਂ ਤੁਸੀਂ ਕਿੰਨੇ ਪੈਸੇ ਕਮਾ ਸਕਦੇ ਆ। ਮਿਹਨਤ ਕਰਨੀ ਪੈਂਦੀ ਹੈ। ਜੇ ਤੁਸੀਂ ਹਵਾ 'ਚ ਗੱਲਾਂ ਕਰੋ, ਹਵਾ 'ਚ ਕੱਖ ਨਹੀਂ ਹੁੰਦਾ। ਆਪਣੀ ਗੱਡੀ ਚੱਕ ਕੇ ਮਿਹਨਤ ਕਰਨੀ ਪੈਂਦੀ ਹੈ ਤੁਹਾਨੂੰ। ਹੁਣ ਮੈਂ ਆ ਟੀ-ਸ਼ਰਟ, ਆ ਮੇਰੀ ਸ਼ਰਟ ਦੇਖ ਲਓ, ਠੀਕ ਹੈ ਜੀ। ਟਾਈਮ ਤੁਹਾਨੂੰ ਮੈਂ ਦੱਸ ਦਿੰਦਾ, 12 ਵੱਜ ਕੇ 53 ਮਿੰਟ ਹੋਏ ਆ, ਜਦ ਕਿ ਮੈਂ ਦੁਪਹਿਰੇ ਉੱਠਿਆ, ਮਤਲਬ ਦੁਪਹਿਰ ਹੋ ਗਈ ਆ। ਮੇਰਾ ਫਸਟ ਆਰਡਰ ਆ, ਤਿੰਨ ਆਰਡਰ ਮੈਨੂੰ ਇਕੱਠੇ ਮਿਲੇ ਆ। ਹੁਣ ਤੁਹਾਨੂੰ ਸ਼ਾਮ ਨੂੰ ਦੱਸੂੰਗਾ ਕਿੰਨੇ ਪੈਸੇ ਬਣੇ ਆ, ਇੰਸਟਾਕਾਰਟ ਤੋਂ ਵੀ, DoorDash ਤੋਂ ਵੀ ਤੇ Uber ਤੋਂ ਵੀ। ਵੀਡੀਓ ਤੇ ਬਣੇ ਰਹੀਓ, let's see.
ਆ ਲਓ ਜੀ, ਇੱਕ ਆਰਡਰ ਹੋਰ ਆ ਗਿਆ 9 ਡਾਲਰ ਦਾ, ਠੀਕ ਹੈ ਜੀ। 11 ਚੀਜ਼ਾਂ, 7 ਕਿਲੋਮੀਟਰ। ਚਲੋ ਇਹ ਆਪਾਂ ਨਹੀਂ ਚੱਕਣਾ, ਠੀਕ ਹੈ। ਜੇ ਤੁਹਾਡੀ ਗੱਡੀ ਦੂਸਰੇ ਇੰਜਨ ਵਾਲੀ ਆ, ਲਾਈਕ ਜਿੱਦਾਂ ਮੰਨ ਲਓ 1200 ਸੀਸੀ ਵਾਲੀ ਹੈਗੀ ਆ, ਠੀਕ ਹੈ, ਤੇ ਤੁਸੀਂ ਚੱਕ ਸਕਦੇ ਆ। ਐਲੈਂਟਰਾ ਵਗੈਰਾ ਹੈਗੀ ਆ ਜਾਂ ਸਿਵਿਕ ਵਗੈਰਾ ਆ, ਚਲੋ ਠੀਕ ਹੈ, ਇੰਨਾ ਫਿਊਲ ਨਹੀਂ ਲੱਗਦਾ ਤੇ ਚੱਕ ਸਕਦੇ ਆ। ਆਪਾਂ ਇਹ ਨਹੀਂ ਚੱਕਿਆ, ਰਾਈਟ। ਹੁਣ ਦੇਖੀ ਜਾਈਏ ਆਰਡਰ ਕਿੰਨੇ ਕਿੰਨੇ ਆਉਂਦੇ ਆ, ਤੁਹਾਨੂੰ ਸਾਰੇ ਦਿਖਾਉਣੇ ਮੇਰਾ ਭਰਾ। ਵੀਡੀਓ ਤੇ ਬਣੇ ਰਹੀਏ। ਵੀਡੀਓ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ, ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲਓ ਬਾਈ ਜੀ, ਇੱਕ ਹੋਰ ਆ ਗਿਆ ਆਪਾਂ ਨੂੰ Uber ਤੋਂ 10 ਡਾਲਰ 53 ਸੈਂਟ ਦਾ, ਠੀਕ ਹੈ ਜੀ। ਆਰਡਰ ਤੇ ਆਰਡਰ ਆਈ ਜਾਣੇ ਆ, ਵੀਡੀਓ ਤੇ ਬਣੇ ਰਹੋ, ਅੱਜ ਪੂਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਦੇਣੀ ਆ। ਇਹ ਬਾਈ ਜੀ ਆਪਾਂ ਨੂੰ ਆਰਡਰ ਆਇਆ ਹੈਗਾ ਇੰਸਟਾਕਾਰਟ ਤੋਂ, ਠੀਕ ਹੈ ਜੀ। ਆਪਾਂ Uber ਕਰ ਰਹੇ ਹਾਂ ਤੇ ਇਹ ਆਪਾਂ ਫਿਲਹਾਲ ਨਹੀਂ ਚੱਕਣਾ, ਠੀਕ ਹੈ ਜੀ। ਇਹ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਚੱਕਣਾ ਚੱਕੋ, ਨਹੀਂ ਚੱਕਣਾ ਨਾ ਚੱਕੋ। ਇਸ ਕਰਕੇ ਇਹ ਵਾਲਾ ਆਰਡਰ ਆਪਾਂ ਇਗਨੋਰ ਕਰਾਂਗੇ, ਨਹੀਂ ਚੱਕਾਂਗੇ।
ਲਓ ਬਾਈ ਜੀ, ਦੋ ਆਪਾਂ ਨੂੰ ਆਰਡਰ ਹੋਰ ਆ ਗਏ Uber ਤੋਂ, ਠੀਕ ਹੈ ਜੀ। ਆਹ ਰੱਖੋ, ਦੋ ਡਰੋਪ। ਤੇ ਪਹਿਲਾਂ ਸੀਗਾ 12:30 ਵਜੇ ਸੀ ਮੇਰੇ ਹਿਸਾਬ ਨਾਲ, 12, 12:15 ਨਾ, ਤਾਂ ਹੁਣ ਦੇਖ ਲਓ 1 ਵੱਜ ਕੇ 28 ਮਿੰਟ ਹੋਏ ਆ, ਦੋ ਡਰੋਪ। ਮਤਲਬ ਇਹ ਅਮਾਉਂਟ ਦੀ ਆਪਾਂ ਜੇ ਗੱਲ ਕਰ ਲਈਏ, ਅਮਾਉਂਟ ਹੈਗੀ ਇੱਕ ਦੀ 10 ਕੁ ਡਾਲਰ ਤੇ ਇੱਕ ਦੀ ਹੈਗੀ 6, 16 ਕੁ ਡਾਲਰ ਦੇ ਆ। ਚਲੋ ਆਪਾਂ ਇਹ ਵਾਲੇ ਪਹਿਲਾਂ ਡਰੋਪ ਆਫ ਕਰੀਏ ਤੇ ਉਸ ਤੋਂ ਬਾਅਦ ਦੇਖਦੇ ਹਾਂ ਸ਼ਾਮ ਤਾਈਂ ਆਪਣੇ ਕਿੰਨੇ ਪੈਸੇ ਬਣੇ ਆ। ਲਓ ਜੀ, ਆਪਾਂ ਨੂੰ ਦੋ ਡਿਲੀਵਰੀਆਂ ਹੋਰ ਮਿਲ ਗਈਆਂ ਹੈਗੀਆਂ Uber ਤੋਂ। ਨਾਮ ਚੈੱਕ ਕਰ ਸਕਦੇ ਆ, ਫੇਰ ਨਾ ਕਹੀਓ ਕਿ ਸ਼ਾਇਦ ਕਿਤੇ ਬੰਦਾ ਸਾਨੂੰ ਸੇਮ ਵਾਲੀਆਂ ਡਿਲੀਵਰੀਆਂ ਦਿਖਾਈ ਜਾਂਦਾ। ਟਾਈਮ ਹੋ ਗਿਆ 1 ਵੱਜ ਕੇ 51 ਮਿੰਟ। ਦੋ ਪਿਕਅਪ ਆ, ਠੀਕ ਹੈ ਜੀ, ਦੋ ਡਰੋਪ ਆਫ ਆ। ਵੀਡੀਓ ਤੇ ਬਣੇ ਰਹੀਓ। ਆਪਾਂ ਹੁਣ ਇਹ ਵੀ ਡਰੋਪ ਆਫ ਕਰ ਦਈਏ ਤੇ ਉਸ ਤੋਂ ਬਾਅਦ ਦੇਖਾਂਗੇ ਪੈਸੇ ਆਪਾਂ ਨੂੰ ਸ਼ਾਮ ਨੂੰ ਕਿੰਨੇ ਬਣੇ ਆ ਟੋਟਲ। ਆਪਾਂ ਇੰਸਟਾਕਾਰਟ ਤੋਂ ਵੀ ਚੱਕਾਂਗੇ, ਨਾਲ ਦੀ ਨਾਲ ਆਪਾਂ DoorDash ਤੋਂ ਵੀ ਚੱਕਾਂਗੇ। ਫਿਲਹਾਲ ਆਪਾਂ ਚੱਕ ਰਹੇ ਹਾਂ ਸਿਰਫ ਓਨਲੀ Uber ਤੋਂ। ਸਹੀ ਹੈ ਮੇਰਾ ਭਰਾ? ਲਓ ਜੀ, ਆਪਾਂ ਨੂੰ ਇੱਕ ਆਰਡਰ ਹੋਰ ਆ ਗਿਆ Uber ਤੋਂ, ਸਹੀ ਜੀ। ਇਹ ਦੋ ਦਾ ਸੀਗਾ ਤੇ ਇੱਕ ਆਪਾਂ ਆਲਰੇਡੀ ਡਰੋਪ ਕਰ ਦਿੱਤਾ ਹੈਗਾ ਆ ਤੇ ਇਹ ਹੈਗਾ ਆਪਣਾ ਦੂਸਰਾ। ਮੈਂ ਵੀਡੀਓ ਬਣਾਉਣੀ ਭੁੱਲ ਗਿਆ ਸੀਗਾ, ਵੀਡੀਓ ਤੇ ਬਣੇ ਰਹੀਓ। ਅੱਜ ਆਪਾਂ ਰਾਤੀ ਇਹੀ ਦੱਸਣਾ ਕਿ ਆਪਣੇ 100, 150 ਕਿੰਨਾ ਕਿੰਨਾ ਡਾਲਰ ਬਣਦਾ। ਆਪਾਂ ਇਹ ਦੇਖਣਾ 100 ਵੀ ਬਣਦਾ ਕਿ ਨਹੀਂ ਬਣਦਾ, ਇਹ ਆਪਾਂ ਦੇਖਣਾ ਆ ਕੈਨੇਡਾ ਦੇ ਵਿੱਚ। ਜਿਹੜੇ ਕਹਿੰਦੇ ਕਿ ਕੁਛ ਨਹੀਂ ਹੈਗਾ, ਤੇਲ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ ਜਾਂ ਜੋ ਵੀ ਆ, ਅੱਜ ਆਪਾਂ ਇਹੀ ਦੇਖਣਾ ਕਿ ਆਪਾਂ ਨੂੰ ਊਬਰ ਹੋ ਗਿਆ, DoorDash ਹੋ ਗਿਆ, ਇੰਸਟਾਕਾਰਟ ਹੋ ਗਿਆ ਤੇ ਆਪਣੇ ਸਕਿਪ ਹੋ ਗਿਆ, ਇਹਦੇ 'ਚ ਕਿੰਨੇ ਪੈਸੇ ਬਣਦੇ ਆ ਟੋਟਲ ਇੱਕ ਦਿਨ ਦੇ। ਲਓ ਜੀ, ਇੱਕ ਹੋਰ ਆ ਗਿਆ, ਪਰ ਆਪਾਂ ਇਹ ਚੱਕਣਾ ਨਹੀਂ ਆ ਕਿਉਂਕਿ ਭੁੱਖ ਬਹੁਤ ਲੱਗੀ ਹੋ ਆ। ਪਹਿਲਾਂ ਲੰਚ, ਪਹਿਲਾਂ ਪੇਟ ਪੂਜਾ, ਬਾਕੀ ਕੰਮ ਦੂਜੇ। 4 ਕਿਲੋਮੀਟਰ, $7.60। ਤੇ ਜਿਹੜੇ ਲੋਕੀ ਕਹਿੰਦੇ ਨਾ ਕੰਮ ਨਹੀਂ ਹੈਗਾ, ਕੰਮ ਆਂਦਾ ਨਹੀਂ ਆ, ਤੁਹਾਡੇ ਸਾਹਮਣੇ ਆਪਾਂ ਰਾਤੀ ਦੇਖਣੇ ਆ ਆਪਣੇ। ਹੁਣ ਮੈਂ ਚੱਲਾਂ ਘਰ ਤੇ ਰੋਟੀ ਰੂਟੀ ਖਾ ਕੇ ਫੇਰ ਆਨੇ 2-3 ਘੰਟੇ ਬਾਅਦ।
ਆਰਡਰ ਤੇ ਆਰਡਰ ਆ ਰਿਹਾ ਆ, ਪਰ ਆਪਾਂ ਇਸ ਟਾਈਮ ਘਰ ਰੋਟੀ ਖਾਣ ਆਏ ਹੋਏ ਆ। ਆਰਡਰ ਬਾਈ ਜੀ ਇਹਦੇ ਨਾਲ ਦੇ ਵੀ ਆਉਂਦੇ ਆ, $25 ਦੇ ਵਿੱਚ 35 ਕਿਲੋਮੀਟਰ। ਇਸ ਕਰਕੇ ਆਹ ਵਾਲੇ ਨੂੰ ਆਪਾਂ ਕਰਾਂਗੇ ਇਗਨੋਰ, ਨਹੀਂ ਚੱਕਾਂਗੇ।
ਲਓ ਵੀ, ਆਪਾਂ ਨੂੰ ਇੱਕ ਹੋਰ ਆ ਗਿਆ। ਠੀਕ ਹੈ ਜੀ, ਇਹ ਆਪਣਾ ਊਬਰ ਤੋਂ ਆ ਗਿਆ ਆਪਾਂ ਨੂੰ ਇੱਕ ਹੋਰ, ਤੇ ਇਹ ਵਧੀਆ ਹੈਗਾ ਆ ਤੇ ਤੁਹਾਨੂੰ ਦਿਖਾਣਾ ਆਪਾਂ ਅੱਜ ਰਾਤੀ। ਟਾਈਮ ਦੇਖ ਲਓ, 4:55 ਮਿੰਟ। ਫਿਲਹਾਲ ਮੈਂ ਘਰੇ ਹੀ ਆ, ਘਰ ਤੋਂ ਬਾਹਰ ਅਜੇ ਰੋਟੀ ਰੂਟੀ ਖਾ ਕੇ ਲੰਚ ਵਗੈਰਾ ਕੀਤਾ ਆ ਤੇ ਮੈਂ ਕਿਹਾ ਚਲੋ let's go ਹਨਾ, ਤੇ let's see ਕਿੰਨੇ ਬਣਦੇ ਅੱਜ। ਵੀਡੀਓ ਤੇ ਬਣੇ ਰਹੀਓ, ਵੀਡੀਓ ਤੇ ਨਵੇਂ ਆਏ ਆ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਮੇਰਾ ਭਰਾ। ਸਹੀ ਆ, let's go. ਚੱਕੋ ਜੀ, ਆਪਾਂ ਨੂੰ ਇੱਕ ਹੋਰ ਆ ਗਿਆ ਊਬਰ ਤੋਂ ਆਰਡਰ। ਠੀਕ ਹੈ ਜੀ, ਡਰੋਪ ਕਰਨਾ, ਦੇਸੀ ਕੁੜੀ ਦਾ ਨਾਮ ਆ। 5:30 ਮਿੰਟ ਹੋ ਗਏ, 5:30 ਵੱਜ ਗਏ ਤੇ ਆਪਾਂ ਦੇਖਣਾ ਅੱਜ ਪੈਸੇ ਬਣਦੇ ਕਿੰਨੇ ਆ। ਜਿਹੜੇ ਕਹਿੰਦੇ ਆ ਨਾ ਪੈਸੇ ਬਣਦੇ ਨਹੀਂ ਹੈਗੇ, ਕੱਖ ਨਹੀਂ ਹੈਗਾ DoorDash ਚ, ਊਬਰ ਚ, ਕਿਹੜੀਆਂ ਗੱਲਾਂ ਕਰਦਾ ਬਾਈ। ਪਰ ਅੱਜ ਮੇਰਾ ਭਰਾ ਆਪਾਂ ਇਹੀ ਦੇਖਣਾ ਪੈਸੇ ਬਣਦੇ ਕਿੰਨੇ Uber, DoorDash and Instacart and Skipp। Video ਤੇ ਬਣੇ ਰਹੀਓ, ਵੀਡੀਓ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ, ਫੋਲੋ, ਲਾਈਕ, ਸ਼ੇਅਰ ਕਰ ਦਿਆ ਕਰੋ।
ਲਓ ਬਾਈ ਜੀ, ਇੱਕ ਆਪਾਂ ਨੂੰ ਹੋਰ ਆ ਗਿਆ ਵੋਲਮਾਰਟ ਦੇ ਮੈਕਡੀ ਤੋਂ, ਊਬਰ ਤੋਂ। ਸਹੀ ਆ, ਤੇ ਹੁਣ ਆਪਾਂ ਇੱਕ ਇਹ ਵੀ ਚੱਕਾਂਗੇ।
ਲਓ ਜੀ, ਆਪਾਂ ਨੂੰ Uber Eats ਤੋਂ ਦੋ ਆਰਡਰ ਹੋਰ ਆ ਗਏ ਆ ਤੇ ਆਪਾਂ ਜੇ ਟਾਈਮ ਦੀ ਗੱਲ ਕਰ ਲਈਏ ਤਾਂ 8:05 ਮਿੰਟ ਹੋ ਗਏ ਸ਼ਾਮ ਦੇ। ਸਹੀ ਆ, ਤੇ ਆਪਾਂ ਹਜੇ ਪ੍ਰੋਪਰ ਕਰ ਨਹੀਂ ਰਹੇ, ਆਪਾਂ ਵਿੱਚ ਵਿੱਚ ਇੱਧਰ ਉੱਧਰ ਖਾਣ ਪੀਣ ਚੱਲ ਜਾਈਦਾ, ਕਦੀ ਕੌਫੀ, ਕਦੀ ਘਰ, ਕਦੀ ਕਿਤੇ। ਠੀਕ ਹੈ, ਬਟ ਸਟਿਲ ਚਲੋ ਉੱਥੇ ਪਤਾ ਲੱਗ ਜਾਣਾ ਐਕਟਿਵ ਟਾਈਮ। ਠੀਕ ਆ, ਆਪਾਂ at the end of the day ਦੇਖਾਂਗੇ ਕਿੰਨੇ ਆਵਰਸ ਆਪਾਂ ਐਕਟਿਵ ਰਹੇ ਆ ਤੇ ਆਪਾਂ Uber Eats, DoorDash ਤੇ Instacart ਤੋਂ ਆਪਾਂ ਕਿੰਨੀ ਦਿਹਾੜੀ ਪਾਈ ਅੱਜ ਦੀ। ਸਹੀ ਆ ਮੇਰਾ ਭਰਾ? ਜੇ ਆਪਾਂ ਇੰਸਟਾਕਾਰਟ ਦੀ ਗੱਲ ਕਰ ਲਈਏ ਤਾਂ ਇੰਸਟਾਕਾਰਟ ਦੇ ਵਿੱਚ ਦੇਖ ਲਓ ਜੀ, $40.32 ਬਣੇ ਆ ਅੱਜ ਦੀ ਡੇਟ ਦੇ ਵਿੱਚ। ਰੀਜ਼ਨ ਕਿਉਂਕਿ ਆਪਾਂ ਇਹਦੇ 'ਚ ਆਰਡਰ ਹੀ ਦੋ ਚੱਕਿਆ। ਤਰੀਕ ਦੇਖ ਲਓ, ਅੱਜ 14 ਤਰੀਕ ਆ। ਠੀਕ ਹੈ ਜੀ, ਆਰਡਰ ਆਪਾਂ ਦੋ ਚੱਕਿਆ ਰੱਖੋ। ਸਹੀ ਆ, ਇੱਕ 12 ਦਾ ਤੇ ਇੱਕ 28 ਦਾ, ਤੇ ਇਹਦੇ ਵਿੱਚ $6 ਟਿਪ ਆਪਣੀ, $40.32 ਬਣੇ ਆ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਊਬਰ ਦੀ।
ਲੋ ਬਾਈ ਜੀ, ਰਾਤ ਹੋ ਗਈ ਆ, ਟਾਈਮ ਹੋ ਗਿਆ, ਚੈੱਕ ਕਰ ਲਓ, 9:57 ਰਾਤ ਦੇ, ਠੀਕ ਆ। ਤਾਂ 12, 12:30 ਵਜੇ ਆਪਾਂ ਸ਼ੋਅ ਕੀਤਾ ਸੀਗਾ। ਤੇ ਇਹ ਆਪਣਾ ਹੈਗਾ ਊਬਰ ਦਾ ਅਕਾਊਂਟ, ਸਹੀ ਆ। ਦੇਖ ਸਕਦੇ ਆ ਊਬਰ 'ਚ ਆਪਣੇ ਬਣੇ $187 ਇੱਕ ਦਿਨ ਦੇ, ਟੂ ਡੇ ਦੇ। 22 ਟ੍ਰਿਪ ਲਾਏ ਆ, ਠੀਕ ਹੈ ਜੀ, ਤੇ 43 ਪੁਆਇੰਟ ਆਪਾਂ ਨੂੰ ਮਿਲੇ ਆ ਤੇ $187, ਮਤਲਬ ਮੋਟਾ ਮੋਟਾ 10 ਵੱਜ ਗਿਆ, 12:30 ਵਜੇ ਆਪਾਂ ਗਏ ਸੀਗੇ। ਤੇ ਆਪਾਂ ਇਹ ਵੀ ਦੱਸ ਦਿੰਦੇ ਆ, ਆਪਾਂ 2 ਘੰਟੇ ਵਾਸਤੇ ਘਰ ਵੀ ਗਏ ਸੀਗੇ ਲੰਚ ਬ੍ਰੇਕ ਵਾਸਤੇ, ਠੀਕ ਹੈ। ਤੇ 2 ਘੰਟੇ ਕੱਢ ਲਓ, 12:30 ਵਜੇ ਤੋਂ ਬਾਅਦ ਲਾ ਲਓ ਸਟਾਰਟ ਟਾਈਮ, ਤੁਸੀਂ ਦੇਖ ਸਕਦੇ ਆ। ਤੇ ਇੱਥੋਂ ਇਹ ਸਿੱਖਣ ਨੂੰ ਮਿਲਦਾ, ਜਿਹੜੇ ਬੰਦੇ ਨੇ ਕੰਮ ਕਰਨਾ ਹੈ ਨਾ, ਉਹਨੇ ਕੰਮ ਬਾਈ ਜੀ ਕਰ ਹੀ ਲੈਣਾ, ਠੀਕ ਆ। ਘਰ ਰਜਾਈ 'ਚ ਬਹਿ ਕੇ ਜਾਂ ਬੈੱਡ 'ਤੇ ਬਹਿ ਕੇ ਗੱਲਾਂ ਕਰੀ ਜਾਣੀਆਂ, ਕੈਨੇਡਾ ਆਹ ਹੈ ਨਹੀਂ, ਉਹ ਹੈ ਨਹੀਂ। ਠੀਕ ਆ, ਕੈਨੇਡਾ 'ਚ ਕੰਮ ਘੱਟ ਆ, ਪਰ ਸ਼ੁਰੂਆਤ ਤਾਂ ਇੱਥੋਂ ਹੀ ਕਰਨੀ ਨਾ ਬਾਈ ਜੀ ਆਪਾਂ। 150, $200 ਬਣ ਗਿਆ ਮੋਟਾ ਮੋਟਾ। ਹਜੇ ਇਹਦੇ ਵਿੱਚ ਮੇਰੀਆਂ ਦੋ ਤਿੰਨ ਜਿਹੜੀਆਂ ਕਸਟਮਰ ਦੀਆਂ ਟਿਪਸ ਆ, ਉਹ ਹਜੇ ਪੈਂਡਿੰਗ ਆ, ਸਹੀ ਆ। ਤੇ ਇੰਸਟਾਕਾਰਟ ਤੋਂ ਬਣੇ ਆ $40। ਤੇਲ ਕਿੰਨੇ ਦਾ ਲੱਗ ਗਿਆ ਹੋਊਗਾ? $30 ਦਾ ਲੱਗਿਆ ਹੋਊਗਾ। 30 ਮਾਈਨਸ ਕਰ ਦੋ, 5-10 ਬਾਹਰੋਂ ਖਾ ਲਿਆ ਹੋਊਗਾ, ਤਾਂ ਵੀ ਮਹਾਰਾਜ ਤੁਸੀਂ ਦੇਖ ਲਓ ਕਿੰਨੇ ਦੀ ਦਿਹਾੜੀ ਪੈ ਗਈ ਆ। 220, 230 ਦੀ ਦਿਹਾੜੀ ਵੱਟ ਤੇ ਪਈ ਆ। ਤੇ ਮੈਨੂੰ ਪਤਾ ਬਾਈ ਜੀ ਹਮੇਸ਼ਾ ਕੰਮ ਨਹੀਂ ਆਉਂਦਾ, ਠੀਕ ਆ, ਪਰ ਅੱਜ ਤੁਹਾਡੇ ਸਾਹਮਣੇ ਮੈਂ ਸਪੈਸ਼ਲ ਅੱਜ ਮੈਂ ਡਿਲੀਵਰੀਆਂ ਕੀਤੀਆਂ ਆਪਣੇ ਲੋਕਾਂ ਨੂੰ ਪੋਜ਼ਿਟਿਵ ਕਰਨ ਨੂੰ ਕਿ ਮੇਰਾ ਭਰਾ ਸ਼ੁਰੂਆਤ ਕਰੋ, ਆਪਣੀ ਰੋਜੀ ਰੋਟੀ ਤੇ ਚਲਾਓ, ਤੁਹਾਡਾ ਰੈਂਟ ਨਿਕਲੂਗਾ ਘਰ ਦਾ, ਕੁਛ ਨਾ ਕੁਛ ਤਾਂ ਨਿਕਲੂਗਾ ਨਾ ਮੇਰਾ ਭਰਾ। ਜਦੋਂ ਵਧੀਆ ਨੌਕਰੀ ਮਿਲੀ, ਕੋਈ ਗੱਲ ਨਹੀਂ, ਛੱਡ ਦਿਓ। ਉਸ ਤੋਂ ਬਾਅਦ ਘੰਟਾ 2 ਘੰਟੇ ਕਰ ਲਿਆ ਕਰੋ। ਮੈਂ ਘੰਟਾ 2 ਘੰਟੇ ਕਰਦਾ ਹੀ ਆ ਜੋਬ ਤੋਂ ਬਾਅਦ। ਸੋ ਮੇਰਾ ਭਰਾ, ਜੇ ਹੋਰ ਇਨਫੋਰਮੇਸ਼ਨ ਲੈਣੀ ਕੈਨੇਡਾ ਬਾਰੇ, ਪੇਜ ਨੂੰ ਫੋਲੋ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਆ ਕਰੋ, ਕਿਸੇ ਨੂੰ ਮੋਟੀਵੇਸ਼ਨ ਮਿਲੇ, ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਲਵ you ਹੈ ਮੇਰਾ ਭਰਾ, ਬੈਸਟ ਆਫ ਲੱਕ।